ਅਸੀਂ ਹੁਣ ਤੁਹਾਨੂੰ ਇਸ ਗ੍ਰਾਮਰ ਦੇ ਵਿੱਚ ਮਤਲਬ translation ਆਪਾਂ ਨੂੰ ਆਉਂਦੀ ਹੁੰਦੀ ਹੈ ਐਗਜ਼ਾਮ ਦੇ ਵਿੱਚ, ਤਾਂ ਹੁਣ ਅਸੀਂ translation ਕਰਾਂਗੇ। ਆਪਾਂ ਨੂੰ ਪੰਜਾਬੀ ਦੇ ਇਹ ਕੁਛ ਕੁ ਵਰਡ ਨੇ ਜੋ ਆਪਾਂ ਡੇਲੀ ਵਰਡ ਯੂਜ਼ ਕਰਦੇ ਆ ਨਾ, ਇਹ ਉਹੀ ਨੇ, ਠੀਕ ਆ। ਨਾ ਤਾਂ ਇਹ ਟੈਂਸ ਵਿੱਚ, ਨਾ ਇਹ ਵੋਇਸ ਵਿੱਚ, ਠੀਕ ਆ, ਨਾ ਹੀ ਐਕਟਿਵ ਪੈਸਿਵ ਦੇ ਵਿੱਚ। ਇਹ ਉਹ ਨੇ ਜੋ ਆਪਾਂ ਡੇਲੀ ਵਰਡ ਯੂਜ਼ ਕਰਦੇ ਆ ਆਪਾਂ ਡੇਲੀ ਲਾਈਫ ਦੇ ਵਿੱਚ, ਠੀਕ ਆ। ਜਿੱਦਾਂ ਸਮੇਂ ਸਿਰ ਰਹੋ, ਬੀ ਪੰਕਚੁਅਲ। ਰਹੋ ਮਤਲਬ ਬੀ, ਸਮੇਂ ਸਿਰ ਦਾ ਮਤਲਬ ਪੰਕਚੁਅਲ, ਵੀ ਸਮੇਂ ਸਿਰ ਰਹੋ, ਬੀ ਪੰਕਚੁਅਲ। ਨੈਕਸਟ, ਸਾਫ਼ ਸਾਫ਼ ਲਿਖੋ। ਲਿਖਣਾ ਕੀ ਹੁੰਦਾ? ਰਾਈਟ। ਸਾਫ਼ ਸਾਫ਼, ਸਾਫ਼ ਸਾਫ਼ ਹੁੰਦਾ ਨੀਟ, ਤੇ ਇੱਥੇ ਆਪਾਂ ਕੀ ਲਿਖਾਂਗੇ? ਨੀਟਲੀ। ਰਾਈਟ ਨੀਟਲੀ। ਰੱਬ ਦਾ ਸ਼ੁਕਰ ਹੈ, thank God. ਰੱਬ ਦਾ ਸ਼ੁਕਰ ਹੈ, thank God. ਕਿਰਪਾ ਕਰਕੇ ਪੇਜ ਬਦਲੋ। ਕਿਰਪਾ ਕਰਕੇ ਮਤਲਬ please turn over the page. ਕਿਰਪਾ ਕਰਕੇ ਮਤਲਬ ਪਲੀਜ਼, ਪੇਜ ਮਤਲਬ ਪੰਜਾਬੀ ਤੇ ਇੰਗਲਿਸ਼ ਦਾ ਵਰਡ ਪੇਜ ਨੂੰ ਪੇਜ ਹੀ ਕਹਿੰਦੇ ਆ, ਠੀਕ ਆ। ਪੇਜ ਮਤਲਬ ਪੇਜ, ਬਦਲੋ ਦਾ ਮਤਲਬ ਹੁੰਦਾ turn over. Please turn over the page. ਅੱਗੇ, ਮੈਨੂੰ ਹੁਣ ਸੋਣਾ ਚਾਹੀਦਾ ਹੈ। ਚਾਹੀਦਾ ਆ ਗਿਆ ਤਾਂ ਆਬਵੀਅਸਲੀ should ਲੱਗਣਾ। ਮੈਨੂੰ ਹੁਣ ਸੋਣਾ ਚਾਹੀਦਾ ਹੈ, I should sleep now. ਮੈਨੂੰ ਆਈ, ਹੁਣ, ਨਾਓ ਸੋਣਾ, ਸਲੀਪ, ਚਾਹੀਦਾ should. I should sleep now. ਮੈਨੂੰ ਹੁਣ ਸੋਣਾ ਚਾਹੀਦਾ ਹੈ। ਅੱਗੇ, ਆਓ ਖੇਡੀਏ, let's play. ਆਓ ਮਤਲਬ ਲੈਟਸ, ਖੇਡੀਏ ਮਤਲਬ ਪਲੇ। ਆਓ ਚਾਹ ਪੀ ਲਓ, let's take tea. ਚਾਹ ਹੁੰਦੀ ਆ ਟੀ, ਆਓ ਲੈਟਸ, ਪੀ ਲਓ ਮਤਲਬ ਪੀਣੀ ਨੂੰ ਟੇਕ ਕਹਿੰਦੇ ਆਪਾਂ। Let's take tea. ਇਹ ਕੁਛ ਕੁ translation ਸੀਗੀਆਂ ਜੋ ਆਪਾਂ ਡੇਲੀ ਯੂਜ਼ ਕਰਦੇ ਹਾਂ, ਆਪਾਂ ਡੇਲੀ ਲਾਈਫ ਦੇ ਵਿੱਚ ਜੋ ਆਪਾਂ ਬੋਲਦੇ ਹਾਂ, ਇਹ ਉਹਦੇ ਨਾਲ ਰਿਲੇਟਡ ਕੁਛ ਟਰਾਂਸ translation ਸੀਗੀਆਂ, ਠੀਕ ਹੈ। ਜਿੱਦਾਂ ਕਿ ਮੈਂ ਦੁਬਾਰਾ ਰਿਪੀਟ ਕਰਨ ਲੱਗੀ ਹਾਂ। ਸਮੇਂ ਸਿਰ ਰਹੋ, ਬੀ ਪੰਕਚੁਅਲ। ਸਾਫ਼ ਸਾਫ਼ ਲਿਖੋ, ਰਾਈਟ ਨੀਟਲੀ। ਰੱਬ ਦਾ ਸ਼ੁਕਰ ਹੈ, thank God. ਕਿਰਪਾ ਕਰਕੇ ਪੇਜ ਬਦਲੋ, please turn over the page. ਮੈਨੂੰ ਹੁਣ ਸੋਣਾ ਚਾਹੀਦਾ ਹੈ, I should sleep now. ਆਓ ਖੇਡੀਏ, let's play. ਆਓ ਚਾਹ ਪੀ ਲਓ, let's take tea. ਸੋ ਅੱਜ ਦੇ ਜਿਹੜੇ ਸਾਡੀਆਂ translation ਸੀਗੀਆਂ, ਉਹ ਹੁਣ ਖਤਮ ਕਰਦੇ ਹਾਂ ਤੇ ਇਹ ਜਿਹੜੇ ਡੇਲੀ ਲਾਈਫ ਦੇ ਵਿੱਚ ਆਪਾਂ ਡੇਲੀ ਰੂਟੀਨ ਦੇ ਵਿੱਚ ਆਪਾਂ ਵਰਡ ਯੂਜ਼ ਕਰਦੇ, ਇਹ ਉਹ ਵਰਡ ਸੀਗੇ ਤੇ ਮੈਂ ਹੋਪ ਕਰਦੀ ਕਿ ਤੁਹਾਨੂੰ ਸਮਝ ਆ ਗਿਆ ਹੋਊਗਾ। Thank you.